ਸਾਨੂੰ ਉਹਨੇ ਕਈ ਵਾਰੀ ਘਰੋਂ ਬਾਹਰ ਕੱਢਿਆ।
ਕਈ ਵਾਰ।
ਬਾਹਰ ਅਸੀਂ ਦੋ ਦੋ ਤਿੰਨ ਤਿੰਨ ਮਹੀਨੇ ਬਾਹਰ, ਕਦੇ ਬੱਸ ਅੱਡੇ ਪੈ ਗਏ, ਕਦੇ ਕਿਤੇ ਤੁਰ ਫਿਰ ਕੇ ਆਪਾਂ ਟਾਈਮ ਪਾਸ ਕਰਦੇ ਸੀ।
ਕੀ ਹੋਇਆ ਬਾਪੂ ਜੀ, ਰੋ ਕਿਉਂ ਰਹੇ ਹੋ?
ਬਸ ਹੁਣ ਰੋਣੇ ਰਹਿ ਗਿਆ ਪੱਲੇ।
ਉਮੀਦ ਸੀਗੀ ਕਿ ਮੁੰਡਾ ਇਦਾਂ ਦਾ ਕਰੂਗਾ?
ਬਸ ਮੇਰੇ ਨਾਲ ਤਾਂ ਰਹਿੰਦੀ ਸੀ ਵੀ ਤੂੰ ਕੰਮ ਕਰ, ਆ ਮੈਂ ਕਰ ਨਹੀਂ ਸੀ ਸਕਦਾ।
ਹੂੰ ਹੂੰ ਅੱਛਾ, ਤੁਹਾਨੂੰ ਕਹਿੰਦਾ ਸੀਗਾ ਤੁਸੀਂ ਕੰਮ ਕਰੋ।
ਹਾਂਜੀ, ਮੇਰੇ ਤੋਂ ਕੰਮ ਹੁੰਦਾ ਨਹੀਂ।
ਮੁੰਡਾ ਹੋ ਕੇ ਆਪਣੀ ਮਾਂ ਨੂੰ ਮਾਰ ਰਿਹਾ, ਜਦ ਕਿ ਮਾਂ ਦੇ ਸਰ ਦਾ ਤਾਜ ਹੀ ਮੁੰਡੇ ਨੂੰ ਮੰਨਿਆ ਜਾਂਦਾ ਹੈ, ਤੇ ਕੀ ਕਹਿਣਾ ਚਾਹੋਗੇ?
ਬਸ ਉਹਦੀ ਤਾਂ ਮੇਨ ਗੱਲ ਸੀਗੀ, ਮੇਰਾ ਵਿਆਹ ਨਹੀਂ ਹੋਇਆ। ਅਸੀਂ ਸੋਚਦੇ ਸੀ ਸਾਡੇ ਨਾਲ ਇੰਨਾ ਨਿਆਣੇ ਬੱਚੇ ਕਰਨਗੇ।
ਮਾੜਾ ਹੋਊਗਾ। ਅੱਛਾ ਬਾਪੂ ਜੀ, ਤੁਹਾਡੀ ਦੋ ਕੁੜੀਆਂ ਵੀ ਨੇ, ਹੈਨਾ?
ਹਾਂਜੀ।
ਕਦੇ ਉਹ ਨਹੀਂ ਰੋਕਦੀਆਂ ਸੀਗੀਆਂ ਕਿ ਮਾਂ ਨੂੰ ਨਾ ਕੁੱਟ, ਪਾਪਾ ਨੂੰ ਨਾ ਕੁੱਟ?
ਬਹੁਤ ਇਹਨਾਂ ਮੰਨਦਾ ਨਹੀਂ ਕਿਸੇ ਦੀ।
ਤੇ ਕਦੇ ਉਹ ਤੁਹਾਨੂੰ ਮਿਲਣ ਨਹੀਂ ਆਂਦਾ ਜਾਂ ਪੁੱਛਦਾ ਨਹੀਂ?
ਨਾ ਹੀ ਜਾਣ, ਜਦ ਘਰੇ ਘਰ ਤਾਂ ਮਿਲਣ ਕਿੰਨੇ ਆਉਣਾ ਸੀਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਨਿਸ਼ਕਾਮ ਆਸ਼ਰਮ, ਜਿੱਥੇ ਕਿ ਅੱਜ ਸਾਡੇ ਨਾਲ ਇੱਕ ਜੋੜਾ ਮੌਜੂਦ ਨੇ। ਹਰ ਕਿਸੇ ਪੇਰੈਂਟਸ ਦਾ, ਮਾਪੇ ਦਾ ਚਾਅ ਹੁੰਦਾ ਆ ਕਿ ਅਸੀਂ ਆਪਣੇ ਬੱਚੇ ਨੂੰ ਵਧੀਆ ਤੋਂ ਵਧੀਆ ਕਿਸੇ ਅਫਸਰ ਬਣਾਈਏ ਜਾਂ ਫਿਰ ਕੋਈ ਹੋਰ ਵੱਡੇ ਜਿਹੜਾ ਆ ਉਹਨਾਂ ਨੂੰ ਪੋਸਟ ਤੇ ਲਈਏ ਤੇ ਆਪਣੀ ਕੁੜੀਆਂ ਦਾ ਬੜੀ ਸ਼ਾਨ ਸ਼ੌਕਤ ਨਾਲ ਵਿਆਹ ਕਰੀਏ। ਪਰ ਉਹਨਾਂ ਬੱਚਿਆਂ ਦੀ ਕੀ ਰਿਸਪੋਂਸੀਬਿਲਟੀ ਬਣਦੀ ਹੈ ਜਿਸ ਟਾਈਮ, ਜਿਹੜਾ ਟਾਈਮ ਉਹਨਾਂ ਦਾ ਆਰਾਮ ਕਰਨ ਦਾ ਹੁੰਦਾ ਆ, ਉਹਨਾਂ ਦੇ ਐਸ਼ ਕਰਨ ਦਾ ਹੁੰਦਾ ਆ, ਆਪਾਂ ਕਹਿ ਸਕਦੇ ਆ, ਕਿਉਂਕਿ ਉਹਨਾਂ ਦੀ ਇੱਕ ਉਮਰ ਹੋ ਜਾਂਦੀ ਹੈ, ਉਸ ਉਮਰ ਦੇ ਵਿੱਚ ਆ ਕੇ ਆਪਣੇ ਹੀ ਬੱਚੇ ਉਹਨਾਂ ਨੂੰ ਘਰੋਂ ਬਾਹਰ ਕਿਉਂ ਕੱਢ ਦਿੰਦੇ ਨੇ, ਆਖਿਰਕਾਰ ਕਿਉਂ? ਇਸ ਸਵਾਲ ਦਾ ਜਵਾਬ ਮੈਂ ਤੁਹਾਡੇ ਤੋਂ ਵੀ ਲੈਣਾ ਚਾਹੂੰਗੀ। ਤੇ ਸਾਡੇ ਨਾਲ ਅੱਜ ਇੱਕ ਜੋੜਾ ਮੌਜੂਦ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਜੇ ਗੱਲ ਕੀਤੀ ਜਾਵੇ ਬੇਬੇ ਦੀ, ਬੇਬੇ ਬਿਲਕੁਲ ਨਹੀਂ ਠੀਕ ਰਹਿੰਦੇ, ਮਤਲਬ ਬਿਮਾਰ ਰਹਿੰਦੇ ਨੇ, ਤੇ ਨਾਲ ਸਾਡੇ ਨਾਲ ਬਾਪੂ ਜੀ ਮੌਜੂਦ ਨੇ ਜਿਨ੍ਹਾਂ ਦੀ ਉਮਰ 75 ਸਾਲ ਦੀ ਆ। ਤੁਹਾਡੇ ਨਾਲ ਗੱਲ ਕਰਾ ਦਿੰਨੇ ਆ ਤੇ ਪੁੱਛ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਬਾਪੂ ਜੀ?
ਹਾਲ ਕਾਲੇ ਬੜੇ ਮਜਬੂਰ ਬੈਠੇ ਹਾਂ, ਦੁਖੀ ਬਹੁਤ ਆ।
ਦੁਖੀ ਬਹੁਤ ਆ।
ਹਾਂਜੀ।
ਬਾਪੂ ਜੀ, ਸਭ ਤੋਂ ਪਹਿਲਾਂ ਆਸ਼ਰਮ ਦੇ ਵਿੱਚ ਆਉਣ ਦਾ ਕੀ ਕਾਰਨ ਬਣਿਆ?
ਕਾਰਨ ਇਹ ਬਣਿਆ, 5-4 ਸਾਲ ਮੁੰਡਾ ਜਦੋਂ ਗੱਲ ਕਰਦਾ ਸੀ ਸਾਡੇ ਨਾਲ ਠੀਕ ਨਹੀਂ ਸੀ ਵਰਤਦਾ।
ਜੀ।
ਮਾਂ ਨੂੰ ਕਹਿੰਦਾ ਸੀ ਹਰ ਟਾਈਮ ਹੀ ਰੋਟੀ ਖਾਂਦਾ ਟਾਈਮ ਹੁੰਦਾ ਸੀ, ਕਹਿੰਦਾ ਇਹ ਕੱਚੀ ਹੈ, ਇਹ ਸੜੀ ਹੋਈ ਹੈ, ਇਹ ਦੋ ਲੂਣ ਮਿਰਚਾਂ ਕਿੱਦਾਂ ਦੀਆਂ ਪਾਈਆਂ। ਬਸ ਇੱਦਾਂ ਦੇ ਇਲਜ਼ਾਮ ਮਾਂ 'ਤੇ ਲਾਉਂਦਾ ਸੀਗਾ ਅਤੇ ਇਹਨੂੰ ਮਾਰਦਾ ਵੀ ਰਹਿੰਦਾ ਸੀ।
ਮੁੰਡਾ ਆਪਣੀ ਮਾਂ ਨੂੰ ਮਾਰਦਾ ਸੀਗਾ।
ਹਾਂਜੀ।
ਤੇ ਕਿੰਨੇ ਬੱਚੇ ਨੇ ਤੁਹਾਡੇ?
ਚਾਰ, ਤਿੰਨ ਬੱਚੇ ਆ ਜੀ, ਦੋ ਲੜਕੀਆਂ ਨੇ, ਇੱਕ ਲੜਕਾ।
ਤਿੰਨ ਬੱਚੇ ਨੇ, ਦੋ ਲੜਕੀ ਤੇ ਇੱਕ ਲੜਕਾ।
ਹਾਂਜੀ।
ਬਾਪੂ ਜੀ, ਮੁੰਡਾ ਹੋ ਕੇ ਆਪਣੀ ਮਾਂ ਨੂੰ ਮਾਰ ਰਿਹਾ, ਜਦ ਕਿ ਮਾਂ ਦੇ ਸਰ ਦਾ ਤਾਜ ਹੀ ਮੁੰਡੇ ਨੂੰ ਮੰਨਿਆ ਜਾਂਦਾ ਹੈ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਉਹਦੀ ਤਾਂ ਮੇਨ ਗੱਲ ਸੀਗੀ, ਮੇਰਾ ਵਿਆਹ ਨਹੀਂ ਹੋਇਆ। ਉਹ ਗੁੱਸਾ ਬਸ ਦੂਜੇ ਤਰੀਕੇ ਨਾਲ ਕਰਦਾ ਸੀ।
ਅੱਛਾ, ਵਿਆਹ ਨਹੀਂ ਹੋਇਆ, ਕਾਰਨ ਕੀ ਹੋਇਆ ਕਿ ਉਹਨਾਂ ਦੇ ਤੁਸੀਂ ਵਿਆਹ ਨਹੀਂ ਕਰਾਇਆ?
ਵਿਆਹ ਅਸੀਂ ਤਾਂ ਨਹੀਂ ਕੀਤਾ ਹੈਗਾ ਵੀ ਉਹ ਮਾਂ ਨੂੰ ਮਾਰਦਾ, ਕੱਲ੍ਹ ਨੂੰ ਲੜਕੀ ਆਏਗੀ, ਉਹ ਇੱਥੇ ਹੱਥ ਚੱਕੇਗਾ, ਅਸੀਂ ਹੋਰ ਦੁਖੀ ਹੋ ਜਾਵਾਂਗੇ।
ਕਿ ਉਹਦੀ ਆਦਤ ਨਹੀਂ ਸਾਨੂੰ ਚੰਗੀ ਲੱਗਦੀ।
ਤੇ ਤੁਸੀਂ ਆਦਤ ਨਹੀਂ ਚੰਗੀ ਲੱਗਦੀ।
ਹਾਂਜੀ।
ਅੱਛਾ, ਉਹਨਾਂ ਦੀ ਏਜ ਕਿੰਨੀ ਆ?
ਉਹਨਾਂ ਦੀ ਹੁਣ ਹੋ ਗਈ 44 ਸਾਲ ਦੇ।
44 ਸਾਲ ਦੀ ਉਮਰ ਦੇ ਵਿੱਚ, ਤੇ ਪਹਿਲਾਂ ਤੋਂ ਹੀ ਉਹ ਇਦਾਂ ਦੇ ਨੇ ਕਿ ਆਪਣੀ ਮਾਂ ਨੂੰ ਕੁੱਟਦੇ ਨੇ?
ਹਾਂ,
ਕੀ ਹੋਇਆ ਬਾਪੂ ਜੀ?
20-25 ਸਾਲ ਤੋਂ ਤਾਂ ਹੈਗਾ ਜੀ, ਇੱਦਾਂ ਹੀ ਚੱਲਿਆ ਆ ਰਿਹਾ।
20-25 ਸਾਲ ਤੋਂ।
ਸਾਨੂੰ ਉਹਨੇ ਕਈ ਵਾਰੀ ਘਰੋਂ ਬਾਹਰ ਕੱਢਿਆ।
ਕਈ ਵਾਰੀ
ਬਾਹਰ ਅਸੀਂ 2-2 3-3 ਮਹੀਨੇ ਬਾਹਰ, ਕਦੇ ਬੱਸ ਅੱਡੇ ਪੈ ਗਏ, ਕਦੇ ਕਿਤੇ ਤੁਰ ਫਿਰ ਕੇ ਆਪਾਂ ਟਾਈਮ ਪਾਸ ਕਰਦੇ ਸੀਗੇ। ਇਹ ਵੀ ਤੁਰ ਲੈਂਦੇ ਸੀ ਉਦੋਂ।
ਇੰਨੇ ਦੁੱਖ ਦੇਖੇ ਆ ਤੁਸੀਂ
ਬਹੁਤ ਅਸੀਂ ਪਰੇਸ਼ਾਨ ਰਹੇ ਹਾਂ।
ਪਰੇਸ਼ਾਨ ਹੋ। ਕੀ ਹੋਇਆ? ਭਾਵੁਕ ਹੋ ਰਹੇ ਹੋ, ਰੋ ਰਹੇ ਹੋ? ਕੀ ਹੋਇਆ ਬਾਪੂ ਜੀ, ਰੋ ਕਿਉਂ ਰਹੇ ਹੋ?
ਬਸ ਹੁਣ ਰੋਣੇ ਰਹਿ ਗਿਆ ਪੱਲੇ।
ਉਮੀਦ ਸੀਗੀ ਕਿ ਮੁੰਡਾ ਇਦਾਂ ਦਾ ਕਰੂਗਾ?
ਸੋਚਿਆ ਹੀ ਨਹੀਂ ਸੀ ਕਦੀ।
ਅੱਛਾ, ਮੁੰਡੇ ਨੂੰ ਕਿਸੇ ਤਰੀਕੇ ਦਾ ਕੋਈ ਲਾਲਚ ਸੀਗਾ ਤੇ ਘਰੋਂ ਬਾਹਰ ਕੱਢ ਦਿੰਦਾ ਸੀ, ਇੱਕ ਮਾਂ ਪਿਓ ਨੂੰ ਦੁੱਖ ਹੁੰਦਾ ਸੀ?
ਨਹੀਂ, ਕੋਈ ਨਹੀਂ, ਬਸ ਮੇਰੇ ਨਾਲ ਤਾਂ ਰਹਿੰਦੀ ਸੀ ਵੀ ਤੂੰ ਕੰਮ ਕਰ, ਆ ਮੈਂ ਕਰ ਨਹੀਂ ਸੀ ਸਕਦਾ।
ਹੂੰ ਹੂੰ ਅੱਛਾ, ਤੁਹਾਨੂੰ ਕਹਿੰਦਾ ਸੀਗਾ ਤੁਸੀਂ ਕੰਮ ਕਰੋ।
ਹਾਂਜੀ, ਮੈਥੋਂ ਕੰਮ ਹੁੰਦਾ ਨਹੀਂ। ਮੈਨੂੰ ਕਈ ਦੁੱਖ ਲੱਗੇ ਹੋਏ ਨੇ।
ਹੂੰ।
ਜਿਹੜੀ ਪੈਨਸ਼ਨ ਆਉਂਦੀ ਸੀ ਉਹਦੀ ਅਸੀਂ ਦਵਾਈ ਲਿਆਉਂਦੇ ਸੀ ਬਸ।
ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਮੁੰਡੇ ਨੂੰ ਕੁੱਟਦਾ ਸੀ, ਅੰਕਲ ਨੂੰ ਵੀ ਕੁੱਟਦਾ ਸੀ, ਕੀ ਕਹਿਣਾ ਚਾਹੋਗੇ?
ਹਾਂਜੀ।
ਕੀ ਕਹਿਣਾ ਚਾਹੋਗੇ? ਇਹ ਠੀਕ ਨਹੀਂ ਹੈਗੇ, ਬੋਲ ਨਹੀਂ ਸਕਦੇ, ਪਰ ਸਟੇਬਲ ਨਹੀਂ ਹੈਗੇ।
ਬੋਲਦੇ ਆ ਲੇਕਿਨ ਨਾ ਉਹ ਜਦੋਂ ਸਾਹਮਣੇ ਨੂੰ ਘੂਰਦਾ ਸੀ ਉਦੋਂ ਵੀ ਗੁੰਮ ਹੋ ਜਾਂਦੀ, ਆਵਾਜ਼ ਨਹੀਂ ਸੀ ਨਿਕਲਦੀ।
ਅੱਛਾ, ਆਵਾਜ਼ ਨਹੀਂ ਨਿਕਲਦੀ ਬਸ।
ਹਾਂਜੀ, ਇੰਨਾ ਡਰਦੇ ਸੀ ਉਸ।
ਡਰਦੀ ਸੀ। ਮਾਂ ਹੋ ਕੇ ਮੁੰਡੇ ਤੋਂ ਡਰ ਰਹੀ ਹੈ, ਪਿਓ ਹੋ ਕੇ ਮੁੰਡੇ ਤੋਂ ਡਰ ਰਹੇ। ਬਾਬੂ ਜੀ, ਰੋ ਕਿਉਂ ਰਹੇ ਹੋ ਤੁਸੀਂ?
ਬਸ ਅੰਦਰ ਖੜਦੇ ਹੀ ਨਹੀਂ।
ਮੁੰਡਾ ਕਹਿੰਦੇ ਨੇ ਕਿ ਮਾਪੇ ਦੀ ਸ਼ਾਨ ਹੁੰਦਾ ਆ, ਠੀਕ ਹੈ, ਇੱਕ ਮੁੰਡਾ ਹੀ ਹੁੰਦਾ ਜਿਹਤੋਂ ਆਸਰਾ ਕੀਤਾ ਜਾਂਦਾ। ਸਾਡੇ ਸਮਾਜ ਦੇ ਵਿੱਚ ਮੁੰਡੇ ਨੂੰ ਬਹੁਤ ਉੱਚਾ ਦਰਜਾ ਦਿੱਤਾ ਜਾਂਦਾ ਆ, ਪਰ ਅੱਜ ਤੁਸੀਂ ਹਾਲਾਤ ਦੇਖ ਸਕਦੇ ਹੋ, ਇੱਕ ਬਾਪੂ ਰੋ ਰਿਹਾ, ਇੱਕ ਮਾਂ ਜਿਹੜੀ ਨੇ, ਮਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਬੈਠੀ ਹੋਈ ਨੇ, ਬਿਲਕੁਲ ਬੇਬਸ ਨੇ ਸਿਰਫ ਇੱਕ ਮੁੰਡੇ ਕਰਕੇ। ਬਾਪੂ ਤੁਸੀਂ ਦੇਖ ਸਕਦੇ ਹੋ ਬਾਪੂ ਦੇ ਕੀ ਹਾਲਾਤ ਨੇ। ਬਾਪੂ ਆਪਣੇ ਦਿਲ ਦੀਆਂ ਗੱਲਾਂ ਵੀ ਨਹੀਂ ਦੱਸ ਸਕਦੇ ਕਿਉਂਕਿ ਕਿੰਨਾ ਜ਼ਿਆਦਾ ਪਰੇਸ਼ਾਨ ਨੇ, ਹੰਝੂ ਲੁਕਾਏ ਜਾ ਰਹੇ ਨੇ ਕੈਮਰੇ ਦੇ ਸਾਹਮਣੇ। ਬਾਪੂ ਜੀ, ਕੀ ਹੋਇਆ, ਕਿਉਂ ਇੰਨਾ ਭਾਵੁਕ ਹੋ ਰਹੇ ਹੋ?
ਅਸੀਂ ਸੋਚਦੇ ਨਹੀਂ ਸਾਡੇ ਨਾਲ ਇੰਨਾ ਨਿਆਣੇ ਬੱਚੇ ਕਰਨਗੇ।
ਮਾੜਾ ਹੋਊਗਾ।
ਬਾਬੂ ਜੀ, ਕਿਤੇ ਨਾ ਕਿਤੇ ਦੁੱਖ ਵੀ ਹੁੰਦਾ ਹੈ ਕਿ ਇੰਨੇ ਆਪ ਦੁੱਖ ਕੱਟੇ ਆ, ਆਪ ਨਹੀਂ ਰੋਟੀ ਖਾਧੀ ਪਰ ਆਪਣੇ ਬੱਚੇ ਨੂੰ ਖਵਾਈ ਹੈ, ਪਰ ਅੱਜ ਉਹੀ ਮੁੰਡਾ ਤੁਹਾਨੂੰ ਧੱਕੇ ਮਾਰ ਰਿਹਾ। ਕਦੇ ਤੁਸੀਂ ਰੇਲਵੇ ਸਟੇਸ਼ਨ ਤੇ ਜਾ ਕੇ ਸੋ ਰਹੇ ਹੋ, ਕਦੇ ਬੱਸ ਅੱਡੇ ਤੇ ਜਾ ਕੇ ਸੋ ਰਹੇ ਹੋ, ਕਦੇ ਕਿਤੇ ਕਦੇ ਕਿਤੇ।
ਬੱਸ ਅੱਡੇ ਵਿੱਚ ਸਾਨੂੰ ਪੁਲਿਸ ਵਾਲਿਆਂ ਨੇ ਬੜਾ ਸਾਥ ਦਿੱਤਾ, ਸਾਨੂੰ ਕਿਤੇ ਉਠਾਇਆ ਨਹੀਂ।
ਪੁਲਿਸ ਵਾਲਿਆਂ ਨੇ। ਹੂੰ।
ਫਿਰ
ਅੱਛਾ, ਇੱਥੇ ਆਸ਼ਰਮ ਦੇ ਵਿੱਚ ਕਿੱਦਾਂ ਪਹੁੰਚੇ ਫਿਰ?
ਇੱਥੇ ਸਾਨੂੰ ਹਰੇਕ ਚੀਜ਼ ਦੀ ਸਹੂਲਤ ਹੈ, ਕੋਈ ਤਕਲੀਫ ਨਹੀਂ ਹੈ, ਸਾਨੂੰ ਰੋਟੀ ਪਾਣੀ ਦਾ ਕੋਈ ਫਿਕਰ ਨਹੀਂ।
ਅੱਛਾ, ਇੱਥੇ ਆਏ ਕਿੱਥੇ, ਪਹੁੰਚੇ ਕਿੱਥਾਂ ਇੱਦਾਂ?
ਅਸੀਂ ਪਹੁੰਚੇ, ਉਹਦੀ ਛੋਟੀ ਲੜਕੀ ਦੀ ਸਹੇਲੀ ਸੀਗੀ, ਉਹਨੇ ਸਾਨੂੰ ਥ੍ਰੀ ਵੀਲਰ 'ਤੇ ਇੱਥੇ।
ਹੂੰ। ਅੱਛਾ ਬਾਪੂ ਜੀ, ਤੁਹਾਡੀ ਦੋ ਕੁੜੀਆਂ ਵੀ ਨੇ, ਹੈਨਾ?
ਹਾਂਜੀ।
ਕਦੇ ਉਹ ਨਹੀਂ ਰੋਕਦੀਆਂ ਸੀਗੀਆਂ ਕਿ ਮਾਂ ਨੂੰ ਨਾ ਕੁੱਟ, ਪਾਪਾ ਨੂੰ ਨਾ ਕੁੱਟ?
ਉਹ ਨਾ ਮੰਨਦਾ ਨਹੀਂ ਕਿਸੇ ਦੀ।
ਮੰਨਦੇ ਨਹੀਂ।
ਹਾਂਜੀ। ਜੇ ਇਹਨਾਂ ਨੂੰ ਲੜਕੀ ਨੂੰ ਕੋਈ ਪੈਸਾ ਚਾਹੀਦਾ ਹੁੰਦਾ ਸੀਗਾ, ਉਹ ਦੇ ਦਿੰਦਾ ਸੀਗਾ, ਬਸ ਇੰਨਾ ਹੀ।
ਤਾਂ ਕਰਕੇ। ਸੋ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਦੀ ਨਾਲ ਸਾਂਝੀ ਕਰਾ ਰਹੇ ਨੇ। ਬਾਪੂ ਜੀ ਭਾਵੁਕ ਬਹੁਤ ਜ਼ਿਆਦਾ ਹੋ ਰਹੇ ਨੇ, ਪਰ ਆਪਣੇ ਹੰਝੂ ਜਿਹੜੇ ਨੇ ਲੁਕਾ ਰਹੇ ਨੇ।
ਕਿੰਨੇ ਲਾਡਾਂ ਪਿਆਰਾਂ ਨਾਲ ਪਾਲਿਆ ਸੀ, ਕਿੰਨੇ ਲਾਡਾਂ ਪਿਆਰਾਂ ਨਾਲ ਪਾਲਿਆ ਸੀ, ਕੋਈ ਸ਼ੌਂਕ ਉਹਦਾ ਯਾਦ ਹੋਵੇ ਜਾਂ ਕੋਈ ਗੱਲ ਯਾਦ ਹੋਵੇ?
ਹੂੰ ਹੂੰ। ਬਾਪੂ ਜੀ, ਤੁਸੀਂ ਇੰਨੇ ਲਾਡਾਂ ਪਿਆਰਾਂ ਨਾਲ ਪਾਲਿਆ, ਕੋਈ ਗੱਲ ਯਾਦ ਹੋਵੇਗੀ ਕਿ ਹਾਂ ਮੈਂ ਇਹ ਚੀਜ਼ ਕੱਟ ਕੇ ਮੈਂ ਉਹਨੂੰ ਉਹ ਚੀਜ਼ ਦਿਲਾ ਕੇ ਦਿੱਤੀ ਸੀ?
ਇਹਦੇ ਨੂੰ ਤਾਂ ਕਿਸੇ ਚੀਜ਼ ਦੀ ਕਮੀ ਬਚਪਨ ਤੋਂ ਹੀ ਨਹੀਂ ਆਈ ਹੈਗੀ।
ਹੂੰ।
ਫਿਰ ਨਾਲ 10 ਮੈਟ੍ਰਿਕ ਪਾਸ ਕਰਕੇ ਇਹ ਸਕੂਲੋਂ ਛੱਡਤਾ ਇਹਨੇ, ਫਿਰ ਲੱਕੜ ਦਾ ਕੰਮ ਕਰਨ ਲੱਗ ਗਿਆ।
ਹੂੰ। ਅੱਛਾ।
ਹੁਣ ਇਸ ਟਾਈਮ ਉਹ 700 ਰੁਪਏ ਦੀ ਦਿਹਾੜੀ ਲੈਂਦਾ।
ਹੂੰ।
ਚਾਰ ਪੰਜ ਬੰਦੇ ਦੇ ਥੱਲੇ ਕੰਮ ਕਰਦੇ ਆ।
ਅੱਛਾ।
ਵਧੀਆ ਸੈੱਟ ਆ ਉਹ।
ਵਧੀਆ ਸੈੱਟ ਹੈ।
ਹਾਂਜੀ।
ਤੇ ਕਦੇ ਉਹ ਤੁਹਾਨੂੰ ਮਿਲਣ ਨਹੀਂ ਆਉਂਦਾ ਜਾਂ ਪੁੱਛਦਾ ਨਹੀਂ?
ਨਾ ਜੀ, ਹੁਣ ਜਦ ਘਰੇ ਗਏ ਤਾਂ ਮਿਲਣ ਕਿੰਨੇ ਆਉਣਾ ਸੀਗਾ, ਕੋਈ ਨਹੀਂ ਆਇਆ। ਲੜਕੀ ਛੋਟੀ ਆਈ ਹੈ, ਉਹ ਕਹਿੰਦੀ ਸੀ ਕੱਲ੍ਹ ਆਈ ਸੀ ਪਰਸੋਂ, ਨਹੀਂ ਫੋਨ ਆਇਆ ਸੀਗਾ, ਫੋਨ ਆਇਆ ਸੀ ਉਹਦਾ, ਕਹਿੰਦੀ ਸੀ ਬਿਲਕੁਲ ਫਿਕਰ ਨਾ ਕਰੋ, ਮੈਂ ਪੋਜੀਸ਼ਨ ਦੇਖ ਰਹੀ ਹਾਂ, ਪੋਜੀਸ਼ਨ ਲੈ ਕੇ ਫਿਰ ਮੈਂ ਆਊਂਗੀ, ਤੁਸੀਂ ਇੱਥੇ ਰਹੋ, ਆਪਣਾ ਖਾਓ ਪੀਓ, ਦਵਾਈ ਦਾ ਮੈਂ ਕਰੂੰਗੀ ਸਾਰਾ ਖਰਚਾ, ਬਿਲਕੁਲ ਫਿਕਰ ਨਾ ਕਰੋ।
ਹੂੰ।
ਹੁਣ ਲੈ ਕੇ ਇੱਥੋਂ ਜਾਏਗੀ। ਹੁਣ ਮੈਨੂੰ ਵਿੱਚ ਇਹ ਵੀ ਫਿਕਰ ਹੈਗਾ ਵੀ ਲੈ ਕੇ ਜਾਏਗੀ, ਫਿਰ ਸਾਡੇ ਨਾਲ ਇੱਦਾਂ ਹੀ ਹੋਵੇ, ਫਿਰ ਸਾਨੂੰ ਆਉਣਾ ਪਵੇ।
ਹੂੰ।
ਇੱਥੋਂ ਜੇ ਅਸੀਂ ਜਾਣਾ ਵੀ ਹੋਊਗਾ, ਇਹਨਾਂ ਇੱਥੇ ਕਹਿ ਕੇ ਜਾਵਾਂਗੇ ਵੀ ਸਾਨੂੰ 15-20 ਦਿਨ ਦੀ ਛੁੱਟੀ ਦਿਓ।
ਸੋ ਜਿਵੇਂ ਕਿ ਅਸੀਂ ਬੇਬੇ ਬਾਪੂ ਨਾਲ ਗੱਲ ਕਰ ਲਈ ਹੈ, ਤੇ ਜਿਹੜੇ ਕਿ ਆਪਣੇ ਸਮਾਜ ਦੀ ਜੇ ਆਪਾਂ ਗੱਲ ਕਰੀਏ, ਮੁੰਡਿਆਂ ਨੂੰ ਬਹੁਤ ਜ਼ਿਆਦਾ ਉੱਚਾ ਦਰਜਾ ਦਿੱਤਾ ਜਾਂਦਾ ਹੈ, ਕਿਹਾ ਜਾਂਦਾ ਹੈ ਸਾਡੇ ਸਿਰ ਦਾ ਤਾਜ ਆ, ਦੁੱਖ ਦੇ ਵਿੱਚ ਸਾਡਾ ਸਹਾਰਾ ਬਣੂਗਾ, ਜੇ ਸਾਡੇ ਬੁਢਾਪੇ ਦੇ ਵਿੱਚ ਇਹ ਸਾਡਾ ਸਹਾਰਾ ਬਣੂਗਾ। ਅੱਜ ਤੁਸੀਂ ਦੇਖ ਸਕਦੇ ਹੋ ਦੋਨੇ ਮਾਂ ਬਾਪ ਨੂੰ ਅੱਜ ਇੱਕ ਆਪਣੇ ਮੁੰਡੇ ਕਰਕੇ ਇਹ ਆਸ਼ਰਮ ਦਾ ਸਹਾਰਾ ਲੈ ਰਹੇ ਨੇ, ਕਿਉਂਕਿ ਉਹ ਮੁੰਡਾ ਆਪਣੀ ਮਾਂ ਨੂੰ ਕੁੱਟਦਾ ਸੀ, ਆਪਣੇ ਪਾਪਾ ਬਾਪ ਨੂੰ ਕੁੱਟਦਾ ਸੀ ਤੇ ਦੋਨਾਂ ਨੂੰ ਕੁੱਟ ਕੇ ਘਰੋਂ ਬਾਹਰ ਕੱਢ ਦਿੰਦਾ ਸੀਗਾ। ਤੇ ਕਦੇ ਇਹਨਾਂ ਨੂੰ ਬੱਸ ਸਟੈਂਡ ਦਾ ਸਹਾਰਾ ਲੈਣਾ ਪੈਂਦਾ ਸੀ ਤੇ ਕਦੇ ਇਹਨਾਂ ਨੂੰ ਰੋਡ ਦਾ ਕਿਨਾਰਾ ਲੈਣਾ ਪੈਂਦਾ ਸੀਗਾ। ਕੀ ਕਹਿਣਾ ਚਾਹੋਗੇ ਇਦਾਂ ਦੇ ਪੁੱਤ ਨੂੰ? ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਕਰਨ ਕੁਮਾਰ ਨਾਲ।